ਇੱਕ ਗੋਰਾ ਆਇਆ ਇੰਗਲੈਂਡ ਤੋਂ, ਉਹ ਲੋਕੀ ਨਾ ਉੱਪਰ ਉੱਠ ਗਿਆ। ਉਹ ਦਰਸ਼ਨ ਕਰਦਾ ਕਰਦਾ ਗੁਰਦੁਆਰੇ ਗਿਆ ਤੇ ਉੱਥੇ ਕਹਿੰਦਾ ਵੀ ਸਿੰਘ ਸਾਹਿਬ ਉਰੇ ਆਇਓ। ਮੈਂ ਕਿਹਾ ਦੱਸੋ। ਉਹਨੇ ਇੰਗਲਿਸ਼ ਬੋਲੀ, ਮੈਂ ਕਿਹਾ ਮੈਨੂੰ ਆਉਂਦੀ ਨਹੀਂ, ਪੰਜਾਬੀ 'ਚ ਦੱਸ। ਉਹ ਕਹਿੰਦਾ ਵੀ ਜਿਹੜਾ ਤੁਸੀਂ ਆ ਜਿੰਦਰਾ ਲਾਇਆ ਗੋਲਕ ਨੂੰ, ਇਹ ਕਾਹਤੋਂ ਲਾਇਆ? ਮੈਂ ਕਿਹਾ ਵੀ ਸੇਫਟੀ ਲਈ ਲਾਇਆ, ਆਪਾਂ ਤੇ ਉਹ ਕਵਾਂਗੇ। ਉਹ ਕਹਿੰਦਾ ਵੀ ਕਾਹਤੋਂ ਲਾਇਆ? ਮੈਂ ਕਿਹਾ ਵੀ ਜਿੰਦਰੇ ਹੁੰਦਿਆਂ ਨਹੀਂ ਛੱਡਦੇ, ਉਦਾਂ ਕੌਣ ਛੱਡੂਗਾ? ਉਹ ਕਹਿੰਦਾ ਫਿਰ ਤੁਹਾਡਾ ਇਤਿਹਾਸ ਗਲਤ ਆ। ਉਹਨੇ ਪੜ੍ਹਿਆ ਸੀ ਨਾ, ਉਹ ਪੜ੍ਹਦੇ ਆ ਬਹੁਤ ਜ਼ਿਆਦਾ ਡੂੰਘੇ ਆਪਣੇ ਤੇ। ਮਾਫ ਕਰਿਓ, ਇੱਕ ਬਾਪੂ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿਹੜੇ ਪਿੰਡੋਂ ਆਏ? ਕਹਿੰਦਾ ਫਲਾਣੇ। ਮੈਂ ਕਿਹਾ ਪਿੰਡ 'ਚ ਗੁਰਦੁਆਰੇ ਕਿੰਨੇ? ਕਹਿੰਦਾ ਸੱਤ। ਇੱਕ ਪਿੰਡ 'ਚ ਸੱਤ ਗੁਰਦੁਆਰੇ। ਤੇ ਮੈਂ ਕਿਹਾ ਬਾਪੂ ਸਤਨਾਮ ਜਿਹੜਾ ਆਪਾਂ ਜਪਦੇ ਆ, ਇਹਦਾ ਕੀ ਮਤਲਬ ਆ? ਸਤਨਾਮ ਜਿਹੜਾ, ਇਹਦਾ ਅਰਥ ਕੀ ਆ? ਕਹਿੰਦਾ ਸ਼ੇਰਾ ਮੈਨੂੰ ਤੇ ਪਤਾ ਨਹੀਂ। ਦੂਜੇ ਬਾਪੂ ਨੂੰ ਪੁੱਛਿਆ, ਪਾਪਾ ਜੀ ਤੁਸੀਂ